ਸਾਡਾ ਰਾਹ ਛੱਡ ਦਿਓ। ਨਹੀਂ, ਅਸੀਂ ਕਿਉਂ ਨਹੀਂ ਆਏ ਇਹਨਾਂ ਗੋਲੀ ਮਾਰਾਂਗੇ।
ਪਲਵਿੰਦਰ ਸਿੰਘ ਜੀ, ਜਾਣ ਦਿਓ, ਅਸੀਂ ਗੱਲਬਾਤ ਕਰਨੀ ਆ। ਅਸੀਂ ਕਿਹੜਾ ਭਗਵੰਤ ਮਾਨ ਦੇ ਗਲ ਪੈਣਾ? ਤੇ ਜਾਣ ਦਿਓ ਸਾਨੂੰ, ਸਾਡੇ ਕੋਈ ਮਸਲੇ ਆ ਜਿਨ੍ਹਾਂ ਦੇ ਸਬੰਧ 'ਚ ਗੱਲਬਾਤ ਕਰਨੀ ਆ।
ਦੱਸੋ ਕੌਣ ਗਿਆ?
ਬਾਬਾ, ਬੰਦੇ ਗਾੜੀ ਗਏ ਆ।
ਬੰਦੇ ਗਾੜੀ ਗਏ ਆ, ਸਾਨੂੰ ਜਾਣ ਦਿਓ, ਜਾਣ ਦਿਓ ਜੀ, ਜਾਣ ਦਿਓ ਸਾਨੂੰ।
ਸਰ, ਗੋਲੀ ਮਾਰੋ, ਕੰਮ
ਸਾਡੇ ਕੋਲ ਅਸਲਾ ਵਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਜਾਣ ਦਿਓ, ਅਸੀਂ ਸ਼ਾਂਤਮਈ ਰਹਿ ਕੇ ਸਵਾਲ ਜਵਾਬ ਕਰਨੇ ਆ। ਸਾਡੇ ਨਾਲ ਸੰਭੂ
ਅਸੀਂ
ਵੇਖੋ,
ਦੋ ਬੰਦੇ ਘੱਲੋ ਉੱਥੇ ਗੱਲ
ਅਸੀਂ ਬੇਨਤੀ ਕਰਦੇ ਤੁਹਾਨੂੰ, ਵੇਖੋ ਆਹ ਰੋਡ ਜਾਮ ਹੋ ਗਿਆ, ਨਾ ਕਰੀਏ ਰੋਡ ਜਾਮ, ਜਾਣ ਦਈਏ, ਜਾਣ ਦਿਓ, ਜਾਣ ਦਿਓ, ਜਾ ਲੈਣ ਦਿਓ। ਤੇ ਗਾੜੀ ਤੇ ਸਾਡਾ ਇੱਕ ਕਾਫਲਾ ਗਾੜੀ ਚੱਲ ਗਿਆ ਸਰ।
ਧੱਕਾ ਵਾ ਸਾਹਿਬ ਜੀ।
ਨਹੀਂ, ਤੁਸੀਂ ਕਿਸਾਨ ਨਹੀਂ ਗਏ।
ਇਹ ਧੱਕਾ ਨਹੀਂ
ਸਰ, ਤੁਸੀਂ ਕਿਸਾਨ ਨਹੀਂ ਗਏ।
ਕੋਈ ਕਿਸਾਨ ਨਹੀਂ।
ਨਹੀਂ, ਕਿਸਾਨ ਨਹੀਂ ਗਏ।
ਇਹ ਕਿਸਾਨ ਤੇ ਇਹ ਅੱਤਵਾਦੀ ਆ। ਨਹੀਂ, ਅੱਤਵਾਦੀ ਆ ਇਹ। ਅਸੀਂ ਕਿਸਾਨ ਨਹੀਂ, ਅੱਤਵਾਦੀ ਆ।
ਅਸੀਂ ਹੈਗੇ ਨਾ।
ਅੱਤਵਾਦੀ ਆ ਇਹ।
ਸਿਕਿਉਰਿਟੀ ਪ੍ਰੋਗਰਾਮ ਹੈ, ਨਹੀਂ ਜਾਣ ਦੇਣਾ।
ਕਿਉਂ ਨਹੀਂ ਜਾਣ
ਸਿਕਿਉਰਿਟੀ ਪ੍ਰੋਗਰਾਮ ਹੈ, ਨਹੀਂ ਜਾਣ ਦੇਣਾ।
ਅਸੀਂ ਗੱਲਬਾਤ ਕਰ, ਜਿਹੜਾ ਅਸੀਂ ਮੁੱਖ ਮੰਤਰੀ ਬਣਾਇਆ, ਅਸੀਂ ਗੱਲ ਕਰਨ ਚੱਲੇ ਆ ਸਰ ਉਹਦੇ ਨਾਲ।
ਬਿਲਕੁਲ ਨਹੀਂ ਜਾਣ ਦੇਣਾ।
ਅਸੀਂ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ ਵਾ।
ਸਿਕਿਉਰਿਟੀ ਪ੍ਰੋਗਰਾਮ ਹੈ, ਸਿਕਿਉਰਿਟੀ ਪ੍ਰੋਗਰਾਮ ਅਸੀਂ ਨਹੀਂ ਜਾਣ ਦੇਣਾ।
ਸਰਕਾਰ ਨੇ ਤੁਹਾਨੂੰ ਹੱਥ
ਤੇ ਸਰ ਗੱਲਬਾਤ ਕਰਨ ਚੱਲੇ ਆ, ਗੱਲਬਾਤ ਕਰਨ ਚੱਲੇ ਆ, ਜਾਣ ਦਿਓ, ਜਾਣ ਦਿਓ। ਅੱਜ ਭਗਵੰਤ ਮਾਨ ਜੀ ਪਹੁੰਚ ਰਹੇ ਆ ਤਰਨਤਾਰਨ ਵਿਖੇ ਤੇ ਉਹਦੇ ਨਾਲ ਗੱਲਬਾਤ ਕਰਨ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਕਾਫਲਾ ਅੱਗੇ ਵਧ ਰਿਹਾ। ਤੇ ਵੇਖੋ ਪ੍ਰਸ਼ਾਸਨ ਨੇ ਜਿਹੜਾ ਵਾ ਰਾਹ ਦੇ ਵਿੱਚ ਹੀ ਜਿਹੜਾ ਰੋਕ ਦਿੱਤਾ ਵਾ। ਅੱਧਾ ਕਾਫਲਾ ਸਾਡਾ ਅੱਗੇ ਚੱਲ ਗਿਆ ਵਾ, ਅੱਧਾ ਕਾਫਲਾ ਪਿੱਛੇ ਆ ਜਿਹੜਾ ਵਾ।
ਆਪਣੀ ਗੱਲ।
ਪਰ ਮਾੜੀ ਗੱਲ।
ਨਹੀਂ, ਸਾਡੀ ਗੱਡੀ ਚਾਬੀ ਦਿਓ।
ਚਾਬੀ, ਚਾਬੀ ਦਿਓ ਸਰ, ਚਾਬੀ ਦਿਓ ਗੱਡੀ ਦੀ।
ਆਵੇ ਬੈਠਾ।
ਗੱਡੀ ਚੱਲਣ ਡਈ ਯਾਰ।
ਤੇ ਚਾਬੀ ਤੇ ਦੇ ਦਿਓ।
ਗੱਡੀ
ਚੱਲਦੀ ਓ ਗੱਡੀ ਆ ਸਰ, ਚੱਲਦੀ ਓ ਗੱਡੀ ਆ।
ਚੱਲਣ ਡਈ।
ਚਾਬੀ ਦਿਓ ਨਾ ਜੀ।
ਗੱਡੀ ਆ, ਚੱਲਦੀ ਆ, ਨਹੀਂ ਨਹੀਂ ਚੱਲਦੀ।
ਗੱਡੀ ਚੱਲਣ ਡਈ ਆ ਯਾਰ। ਪਿੱਛੇ ਆ ਜਾਓ, ਦੇ ਦਿੰਦੇ ਆ, ਪਿੱਛੇ ਆ ਜਾਂਦੇ, ਦੇ ਦਿੰਦੇ ਆ।
ਚਾਬੀ ਇੱਥੇ ਜੋ ਫੇਰ ਕਰਾਂਗੇ ਪਿੱਛੇ। ਚਾਬੀ ਦੋ ਕਰਦੇ ਪਿੱਛੇ। ਜਿੰਨਾ ਚਿਰ ਚਾਬੀ ਨਾ ਦਿੱਤੇ
ਆ ਗੱਡੀ
ਯਾਰ, ਪਿੱਛੇ ਤੇ ਕਰ ਲਓ, ਫਿਰ ਗਾਂਹ ਦੇ ਦਿੰਦੇ ਆ।
ਚਾਬੀ ਦੇ ਦਿੰਦੇ ਤੁਹਾਨੂੰ।
ਸਪੀਕਰ ਚੱਲਦਾ, ਇੱਕ ਬੰਦ ਕੀਤਾ, ਬੰਦ ਕੀਤਾ ਯਾਰ।
ਉੱਤੇ ਆ ਉੱਤੇ ਦਿਓ ਮਾੜਾ ਜਿਹਾ ਮੈਨੂੰ ਪਿਛਲੇ ਬੰਨੇ। ਲਿਆਓ। ਅਸੀਂ ਬੇਨਤੀ ਕਰਦੇ ਹਾਂ, ਵੇਖੋ ਆ ਚਲਾਇਓ ਇਹਨੂੰ, ਚਲਾਓ, ਚਲਾਓ ਇਹਨੂੰ।
ਆ ਵੇਖੋ, ਰਸਤੇ ਵਿੱਚ ਹੀ ਜਿਹੜਾ ਵਾ ਪ੍ਰਸ਼ਾਸਨ ਨੇ ਰੋਕ ਲਿਆ। ਭਗਵੰਤ ਮਾਨ ਜੀ ਇੱਥੇ ਸੀਐਮ ਸਾਹਿਬ ਪਹੁੰਚ ਰਹੇ ਆ। ਦੱਸੋ ਅਸੀਂ ਕੀ ਮਾੜਾ ਕਰਨ ਚੱਲੇ ਆ?
ਕੀ ਮਾੜਾ ਸਾਡੇ ਕੀ ਸਾਡੇ ਕੋਲ?
ਜਿਹੜਾ ਕਿਸਾਨ ਜਿਹੜੀ ਗੱਲਬਾਤ ਕਰਨ ਚੱਲੇ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਜਿਹੜਾ ਸਾਡੇ ਨਾਲ ਤੇ ਨਾ ਆ ਮਾੜਾ ਝੰਡਾ ਸਾਈਡ ਤੇ ਕਰਿਓ ਪ੍ਰਧਾਨ ਜੀ। ਲਾਈਵ ਆ, ਲਾਈਵ ਹੈ।
ਬਿਲਕੁਲ ਬਾਦਸ਼ਾਹ ਇਹ ਕਹਿੰਦੇ, ਮੈਂ ਬੋਲਾਂ ਵਿੱਚ।
ਹਾਂਜੀ,
ਬਾਦਸ਼ਾਹ ਅਫਸਰ ਕਹਿੰਦੇ ਸਿਕਿਉਰਿਟੀ ਰੀਜ਼ਨ ਵਾ। ਜਦੋਂ ਸਾਡੇ ਕੋਲ ਵੋਟਾਂ ਮੰਗਦੇ ਆ, ਮੈਂ ਮੁੱਖ ਮੰਤਰੀ ਬਣਾਇਆ ਹੈਗਾ, ਉਹ ਸਿਕਿਉਰਿਟੀ ਕਿੱਥੇ ਗਈ ਸੀਗੀ?
ਇਹਨੂੰ ਚਲਾਇਓ ਇਹਨੂੰ।
ਕੀ ਆ ਸਾਡੇ ਕੋਲ ਜਿਹੜੀ ਸਿਕਿਉਰਿਟੀ ਰੀਜ਼ਨ ਆ ਦੱਸਦੇ ਆ? ਤਲਾਸ਼ੀ ਨਾਲ ਸਾਡੇ ਕੋਲ ਕੀ ਆ? ਅਸੀਂ ਸ਼ਾਂਤ ਕਰੀ ਆਪਣਾ ਬੱਸ ਖਰਚਾਉਣੇ, ਸਾਨੂੰ ਉਹ ਰੱਖ ਦੇ ਦੇ ਦਿੰਦਾ। ਇਹ ਤੁਹਾਡੇ ਗੁੰਡਾਗਰਦੀ ਕੀ ਹੋ ਸਕਦੀ ਆ?
ਹਾਂ,
ਇੱਥੋਂ ਬੰਦ ਹੀ ਥੱਲਿਓਂ ਚੱਲਦਾ ਹੁੰਦੇ ਆ।
ਚੱਲਣ ਦੇ ਇੱਥੋਂ ਛੱਡਿਓ ਇੱਕ ਮਿੰਟ। ਹੈਲੋ ਹੈਲੋ, ਆ ਚੱਲਦਾ ਨਹੀਂ।
ਇਹਦਾ ਫਰਕ ਇੰਨਾ ਵਾ ਤਾਂ ਨੌਕਰੀਆਂ ਤੇ ਅਫਸਰ ਬਣ ਗਏ ਜੇ, ਅਸੀਂ ਢਿੱਡ ਝੰਡਿਆ ਰਹਿ ਗਏ ਆ। ਸਾਡੀ ਕਿਹੜੀ ਸਟੱਡੀ ਘੱਟ ਵਾ, ਕਿ ਪੜ੍ਹਾਈ ਘੱਟ ਵਾ, ਕਿਹੜੀ ਕੱਦ ਘੱਟ ਵਾ? ਗੱਲ ਇਹ ਆ ਵੀ ਤੁਸੀਂ ਅਫਸਰ ਲੱਗ ਗਏ ਨੇ, ਅਸੀਂ ਲੱਗੇ ਰਹਿ ਗਏ ਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਹਾਏ ਹਾਏ, ਇੱਥੋਂ ਦਾ ਡੀਸੀ ਮੁਰਦਾਬਾਦ,
ਕਿਸਾਨ ਮਜ਼ਦੂਰ
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਧੱਕੇਸ਼ਾਹੀ ਨਹੀਂ ਚਲੇਗੀ।
ਇਹਦਾ ਕਰੋ ਸਿਆਪਾ,
ਹਾਏ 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 ਹਾਏ।
ਇਹਦਾ ਕਰੋ ਸਿਆਪਾ। ਚੋਰਾਂ ਦੀ ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਉੱਚੜ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420,
ਹੇਰਾ ਫੇਰੀ ਚੱਕ ਦਿਆਂਗੇ।
ਬੜਾ ਤੇ ਗੋਡਾ ਰੱਖ ਦਿਆਂਗੇ।
ਉੱਚੜ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭਗਵੰਤਿਆ ਤੇਰੇ ਕੰਮ ਨਿਕੰਮੇ, ਭਗਵੰਤਿਆ ਤੇਰੇ ਕੰਮ ਨਿਕੰਮੇ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਹਾਏ ਹਾਏ। ਮੋਦੀ ਦਾ ਯਾਰ ਭਗਵੰਤਾ ਬੁੱਚੜ ਮੁਰਦਾਬਾਦ, ਭਗਵੰਤਿਆ ਤੇਰੇ ਕੰਮ ਨਿਕੰਮੇ। ਭਗਵੰਤ ਮਾਨ ਸਰਕਾਰ ਹਾਏ ਹਾਏ। ਭਗਵੰਤਿਆ ਤੇਰੇ ਕੰਮ ਨਿਕੰਮੇ। ਮੋਦੀ ਦਾ ਯਾਰ ਭਗਵੰਤਾ ਬੁੱਚੜ ਮੁਰਦਾਬਾਦ।
ਭਗਵਾਨ ਮੁਰਦਾਬਾਦ, ਮੁਰਦਾਬਾਦ!
ਚੋਰ ਮੁਰਦਾਬਾਦ! ਸਿਲੰਡਰ ਤੇ ਭਾਂਡੇ ਚੋਰੀ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ!
ਬੇੜਾ ਹੀ ਗਰਕ, ਬੇੜਾ ਹੀ ਗਰਕ!
ਬਾਰਡਰ ਤੋਂ ਕਛਹਿਰੇ ਚੁੱਕਣ ਵਾਲੀ ਸਰਕਾਰ ਦਾ ਰਵੇ ਹੀ ਕੱਖ ਨਾ!
ਰਵੇ ਕੱਖ ਨਾ, ਰਵੇ ਕੱਖ ਨਾ!
ਬਾਰਡਰ ਤੋਂ ਟਰਾਲੀਆਂ ਤੇ ਗੱਡੀਆਂ ਚੋਰੀ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ!
ਬੇੜਾ ਹੀ ਗਰਕ, ਬੇੜਾ ਹੀ ਗਰਕ!
ਬਾਰਡਰ ਤੋਂ ਕਿਸਾਨਾਂ ਦੀਆਂ ਚਵਲਾਂ ਚੁੱਕਣ ਵਾਲੀ ਸਰਕਾਰ ਦਾ ਰਵੇ ਹੀ ਕੱਖ ਨਾ!
ਬੇੜਾ ਹੀ ਗਰਕ, ਬੇੜਾ ਹੀ ਗਰਕ!
ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਚਵਲਾਂ ਚੁੱਕਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ!
ਬੇੜਾ ਹੀ ਗਰਕ, ਬੇੜਾ ਹੀ ਗਰਕ! ਭਗਵੰਤਿਆ, ਤੇਰੇ ਕੰਮ ਨਿਕੰਮੇ। ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ! ਇੱਥੋਂ ਦਾ ਐਸਐਸਪੀ, ਡੀਸੀ ਮੁਰਦਾਬਾਦ! ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਸਰਕਾਰ ਹਾਏ ਹਾਏ! ਭਗਵੰਤਿਆ, ਤੇਰੇ ਕੰਮ ਨਿਕੰਮੇ। ਭਗਵੰਤਿਆ, ਤੇਰੇ ਕੰਮ ਨਿਕੰਮੇ। ਮੋਦੀ ਦਾ ਯਾਰ ਭਗਵੰਤ ਮਾਨ ਸਰਕਾਰ ਮੁਰਦਾਬਾਦ! ਬੀਜੇਪੀ ਦਾ ਯਾਰ ਭਗਵੰਤਾ ਬੁੱਚੜ ਮੁਰਦਾਬਾਦ! ਭਗਵੰਤਿਆ, ਤੇਰੇ ਕੰਮ ਨਿਕੰਮੇ।
ਚਾਬੀ ਜੋੜ, ਚਾਬੀ।
ਭਗਵੰਤਾ ਬੁੱਚੜ ਹਾਏ ਹਾਏ!
ਚਾਬੀ ਕੱਢੀ ਉਹ ਜੋ।
ਇੱਥੋਂ ਦਾ ਐਸਐਸਪੀ ਭਗਵੰਤਾ, ਇੱਥੋਂ ਦਾ ਐਸਐਸਪੀ ਮੁਰਦਾਬਾਦ! ਅਸੀਂ ਵੇਖੋ, ਸਾਨੂੰ ਸਾਡੀ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜੀ ਗੱਡੀ ਦੀ ਚਾਬੀ ਕੱਢੀ, ਉਹ ਚਾਬੀ ਦੇ ਦਿਓ। ਅਸੀਂ ਬੇਨਤੀ ਕਰਦੇ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜੀ ਗੱਡੀ ਦੀ ਚਾਬੀ ਕੱਢ ਲਈ ਆ, ਉਹ ਚਾਬੀ ਵਾਪਸ ਕੀਤੀ ਜਾਵੇ। ਕਿਹਦੇ ਕੋਲ ਚਾਬੀ ਆ? ਇੱਥੋਂ ਦਾ ਐਸਐਸਪੀ ਮੁਰਦਾਬਾਦ! ਇੱਥੋਂ ਦਾ ਡੀਸੀ ਮੁਰਦਾਬਾਦ! ਭਗਵੰਤਾ ਬੁੱਚੜ ਹਾਏ ਹਾਏ! ਭਗਵੰਤਾ ਬੁੱਚੜ ਹਾਏ ਹਾਏ! ਭਗਵੰਤਾ, ਤੇਰੇ ਕੰਮ ਨਿਕੰਮੇ। ਮੋਦੀ ਦਾ ਯਾਰ ਭਗਵੰਤ ਮਾਨ ਮੁਰਦਾਬਾਦ! ਬੀਜੇਪੀ ਦੀ ਯਾਰ।